ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕਟਹਲ ਦੀ ਸਬਜ਼ੀ। ਕਟਹਲ ਦੀ ਆਪਾਂ ਸੁੱਕੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਤੇ ਇੰਨੀ ਜ਼ਿਆਦਾ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੋਏਗੀ ਫਰੈਂਡ, ਤੁਸੀਂ ਇਹਨੂੰ ਚੌਲਾਂ ਨਾਲ, ਰੋਟੀਆਂ ਨਾਲ, ਪਰੌਂਠਿਆਂ ਨਾਲ ਖਾ ਸਕਦੇ ਹੋ ਤੇ ਇਹਨੂੰ ਬਣਾਉਣਾ ਬਿਲਕੁਲ ਆਸਾਨ ਹੈ। ਜੇਕਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਤੇ ਇਸ ਰੈਸਪੀ ਵਾਸਤੇ ਮੈਂ ਇੱਥੇ ਲਏ ਨੇ ਅੱਧਾ ਕਿਲੋ ਕਟਹਲ। ਕਟਹਲ ਮੈਂ ਕੱਟਿਆ ਕਟਾਇਆ ਮਾਰਕੀਟ ਚੋਂ ਲਿਆ ਸੀ ਤੇ ਥੋੜਾ ਵੱਡੇ ਸਾਈਜ਼ ਵਿੱਚ ਕੱਟਿਆ ਹੋਇਆ ਮਿਲਿਆ ਸੀ ਤੇ ਇਹਨੂੰ ਮੈਂ ਇਸ ਤਰ੍ਹਾਂ ਕੱਟ ਲਿਆ ਫਿਰ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ 3 ਬਾਰੀਕ ਕੱਟੇ ਹੋਏ ਪਿਆਜ਼ ਮੀਡੀਅਮ ਸਾਈਜ਼ ਦੇ ਤੇ ਅਦਰਕ ਲਸਣ ਦੀ ਪੇਸਟ ਇੱਥੇ ਮੈਂ ਲਈ ਹੈ 2 ਟੇਬਲ ਸਪੂਨ ਦੇ ਕਰੀਬ ਤੇ 2 ਹਰੀਆਂ ਮਿਰਚਾਂ ਨੂੰ ਲੰਬਾ ਕੱਟ ਕੇ ਲਿਆ, ਮੈਂ ਸਪਾਈਸੀ ਬਣਾਵਾਂਗੀ ਇਹਨੂੰ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ 1.5 ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਇਸ 'ਚ ਕਸ਼ਮੀਰੀ ਮਿਰਚ ਵੀ ਹੈਗੀ ਹੈ, ਅੱਧਾ ਚਮਚ ਆਪਾਂ ਪਾਵਾਂਗੇ ਹਲਦੀ ਪਾਊਡਰ, 1.5 ਚਮਚ ਆਪਾਂ ਧਨੀਆ ਪਾਊਡਰ ਪਾਵਾਂਗੇ। ਤੇ ਇਹਦੇ ਨਾਲ ਇਹ ਸੁੱਕੇ ਮਸਾਲੇ ਜਿਹੜੇ ਖੜੇ ਮਸਾਲੇ ਹੁੰਦੇ ਆ ਫਰੈਂਡਸ, ਉਹਨਾਂ ਨੂੰ ਮੈਂ ਦਰਦਰਾ ਜਿਹਾ ਕੁੱਟ ਲਿਆ ਸੀ ਤੇ ਉਹ ਮੈਂ 1 ਟੇਬਲ ਸਪੂਨ ਦੇ ਕਰੀਬ ਪਾਇਆ। ਤੇ ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ, 1.5 ਚਮਚਾ ਨਮਕ ਮੈਂ ਇੱਥੇ ਪਾਇਆ। ਥੋੜਾ ਜਿਹਾ ਆਪਾਂ ਗਰਮ ਮਸਾਲਾ ਵੀ ਪਾਵਾਂਗੇ, ਅੱਧਾ ਕੁ ਚਮਚ, ਇੱਕ ਤੇਜ਼ ਪੱਤਾ ਤੇ 2-3 ਲੌਂਗ ਤੇ ਖੜੀ ਇਲਾਇਚੀ ਵੀ ਮੈਂ ਪਾਈ। ਇਹ ਆਪਸ਼ਨਲ ਹੈਗੀ ਕਿਉਂਕਿ ਮੈਂ ਪਹਿਲਾਂ ਵੀ ਖੜਾ ਮਸਾਲਾ ਕੁੱਟਿਆ ਹੋਇਆ ਪਾਇਆ ਇੱਥੇ। ਇਹਦੇ ਨਾਲ ਹੀ ਆਪਾਂ ਦਹੀਂ ਲਵਾਂਗੇ ਅੱਧਾ ਕੁ ਕੱਪ। ਦਹੀਂ ਖੱਟਾ ਨਹੀਂ ਹੋਣਾ ਚਾਹੀਦਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ, ਨਹੀਂ ਤਾਂ ਸਬਜ਼ੀ ਵਧੀਆ ਨਹੀਂ ਬਣੇਗੀ। ਤੇ 2 ਸਾਬਤ ਲਸਣ ਦੀ ਗੰਢਾਂ ਜਿਹੜੀਆਂ ਹੁੰਦੀਆਂ ਨੇ ਉਹ ਲੈ ਲਈਆਂ ਨੇ ਮੈਂ ਇੱਥੇ, ਇਹਨੂੰ ਸਾਫ਼ ਕਰਕੇ ਤੇ ਉੱਤੋਂ ਪਾਵਾਂਗੇ ਆਪਾਂ ਹਰਾ ਧਨੀਆ ਕੱਟਿਆ ਹੋਇਆ। ਤੇ ਇਹਦੇ ਨਾਲ ਹੀ ਮੈਂ ਸਰ੍ਹੋਂ ਦਾ ਤੇਲ ਗਰਮ ਕਰਕੇ ਤੇ ਥੋੜਾ ਜਿਹਾ ਠੰਡਾ ਕਰ ਲਿਆ ਸੀ ਫਰੈਂਡਸ, ਤੇ ਇਹਨੂੰ ਆਪਾਂ ਇਸ 'ਚ ਪਾ ਦੇਵਾਂਗੇ। ਤੇਲ ਮੈਂ ਇੱਥੇ 4 ਟੇਬਲ ਸਪੂਨ ਲਿਆ ਹੈ। ਕਟਹਲ ਵਿੱਚ ਥੋੜਾ ਜਿਹਾ ਤੇਲ ਜ਼ਿਆਦਾ ਲੱਗਦਾ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇਕਰ ਚਮਚ ਨਾਲ ਮਿਕਸ ਨਾ ਹੋਵੇ ਤਾਂ ਹੱਥਾਂ ਨਾਲ ਮਿਕਸ ਕਰ ਲਿਆ ਜੇ, ਹੱਥਾਂ ਨਾਲ ਇਹ ਵਧੀਆ ਤਰੀਕੇ ਨਾਲ ਮਿਕਸ ਹੋ ਜਾਏਗਾ। ਤੇ ਇਹ ਸਾਰੀਆਂ ਚੀਜ਼ਾਂ ਮੈਂ ਮਿਕਸ ਕਰਕੇ ਰੱਖਤੀਆਂ ਨੇ। ਤੇ ਹੁਣ ਆਪਾਂ ਇੱਕ ਕੁੱਕਰ ਲੈ ਲਵਾਂਗੇ। ਆਪਾਂ ਵਿਸਲ ਨਹੀਂ ਲਗਵਾਉਣੀ ਫਰੈਂਡ, ਤੁਸੀਂ ਹਾਂਡੀ ਵਿੱਚ ਵੀ ਬਣਾ ਸਕਦੇ ਹੋ, ਜੇਕਰ ਮਿੱਟੀ ਦਾ ਬਰਤਨ ਹੋਏ ਤਾਂ ਉਸ 'ਚ ਵੀ ਬਣਾ ਸਕਦੇ ਹੋ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ, ਪਰ ਮੇਰੇ ਕੋਲ ਮਿੱਟੀ ਦਾ ਬਰਤਨ ਹੈਗਾ ਨਹੀਂ। ਤੇ ਕੁੱਕਰ ਵਿੱਚ ਮੈਂ ਸਾਰੀਆਂ ਚੀਜ਼ਾਂ ਪਾ ਦੇਵਾਂਗੀ। ਇਹਦੇ 'ਚ ਆਪਾਂ ਕੁੱਕਰ ਵਾਲਾ ਢੱਕਣ ਨਹੀਂ ਲਗਾਵਾਂਗੇ। ਤੇ ਹੁਣ ਜਿਹੜਾ ਮਸਾਲੇ ਦਾ ਪਾਣੀ ਸੀ ਉਹ ਵੀ ਮੈਂ ਥੋੜਾ ਜਿਹਾ ਧੋ ਕੇ ਅੱਧਾ ਕੁ ਗਿਲਾਸ ਹੋਰ ਪਾਣੀ ਪਾਤਾ। ਪਾਣੀ ਇਸ ਟਾਈਮ ਜ਼ਿਆਦਾ ਨਹੀਂ ਪਾਣਾ ਤੇ ਆਪਾਂ ਜਿਵੇਂ ਪਕਾਉਂਦੇ ਜਾਵਾਂਗੇ ਉਦੋਂ ਜਿਵੇਂ ਪਾਣੀ ਦੀ ਲੋੜ ਲੱਗੀ ਤਾਂ ਆਪਾਂ ਥੋੜ੍ਹੀ ਥੋੜ੍ਹੀ ਪਾਣੀ ਪਾਉਂਦੇ ਜਾਵਾਂਗੇ, ਕਿਉਂਕਿ ਕਟਹਲ ਵਿੱਚ ਪਾਣੀ ਜ਼ਿਆਦਾ ਹੀ ਲੱਗ ਜਾਂਦਾ ਤੇ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਤੇ ਫਰੈਂਡ ਇਸ ਸਬਜ਼ੀ ਨੂੰ ਪੱਕਦਿਆਂ ਹੋਇਆਂ 25 ਕੁ ਮਿੰਟ ਹੋ ਗਏ ਫਰੈਂਡ। ਇਸ ਸਬਜ਼ੀ ਨੂੰ ਜ਼ਿਆਦਾ ਟਾਈਮ ਲੱਗਦਾ ਹੈ ਤੇ ਘੱਟ ਫਲੇਮ ਤੇ ਆਪਾਂ ਇਹਨੂੰ ਪਕਾਇਆ ਹੈ। 25 ਕੁ ਮਿੰਟ ਮੈਂ ਇਹਨੂੰ ਪੱਕਣ ਦਿੱਤਾ ਸੀ ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਹੈ ਦੋਸਤੋ। ਤੇ ਉੱਤੋਂ ਤੁਸੀਂ ਹਰਾ ਧਨੀਆ ਹੋਰ ਪਾ ਸਕਦੇ ਹੋ। ਸਬਜ਼ੀ ਵੇਖਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇੰਨੀ ਜ਼ਿਆਦਾ ਟੇਸਟੀ ਹੈ। ਬਸ ਇਹਨੂੰ ਥੋੜਾ ਪਕਾਉਂਦੇ ਟਾਈਮ ਧਿਆਨ ਰੱਖਣਾ ਹੈ ਕਿ ਵਿੱਚੇ ਵਿੱਚੇ ਤੁਸੀਂ ਚਮਚ ਚਲਾਉਣਾ ਹੈ। ਤੇ ਜੇਕਰ ਰੈਸਪੀ ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਕਮੈਂਟ ਕਰਿਓ।